ਇੱਕ ਬੱਸ ਪਰ ਅਟੈਕ ਕਰਾਇਆ। ਉਹ ਪਤਾ ਹੀ ਨਹੀਂ ਕਿੱਥੋਂ ਬੰਦੇ ਆਏ, ਪੰਜਾਂ ਮਿੰਟਾਂ 'ਚ ਆਏ, ਬੱਸ ਤੋੜ ਕੇ ਚਲੇ ਗਏ ਤੇ ਬੱਸਾਂ ਵਾਲਿਆਂ ਨੇ ਹੜਤਾਲ ਕਰਤੀ। ਇਹ ਜਿਹੜੀਆਂ ਹਰਕਤਾਂ ਸਰਕਾਰ ਕਰ ਰਹੀ ਹੈ ਔਰ ਆਮ ਆਦਮੀ ਪਾਰਟੀ ਕਰਾ ਰਹੀ ਹੈ, ਜਿਹਦੇ 'ਚ ਬੀਜੇਪੀ ਦਾ ਵੀ ਹੱਥ ਹੋ ਸਕਦਾ ਹੈ।
ਚੰਨੀ ਵੱਲੋਂ ਕੱਢੇ ਜਾ ਰਹੇ ਰੋਸ ਮਾਰਚ ਦੇ ਵਿੱਚ ਪੈ ਗਿਆ ਵੱਡਾ ਰੌਲਾ। ਸਰਕਾਰੀ ਬੱਸਾਂ ਦੇ ਡਰਾਈਵਰਾਂ ਨੇ ਰਾਸਤੇ ਦੇ ਵਿੱਚ ਬੱਸਾਂ ਲਗਾ ਕੇ ਲਗਾ ਦਿੱਤਾ ਵੱਡਾ ਜਾਮ ਤੇ ਚੰਨੀ ਨੇ ਕਿਹਾ ਕਿ ਸਭ ਕੁਝ ਆ ਸਰਕਾਰ ਦੀ ਸਾਜ਼ਿਸ਼। ਤੁਹਾਨੂੰ ਦੱਸਦੇ ਕਿ ਬੀਤੇ ਦਿਨੀ ਸਾਬਕਾ CM ਤੇ ਕਾਂਗਰਸ ਉਮੀਦਵਾਰ ਚੰਨੀ ਦੇ ਵੱਲੋਂ ਅਜੀਤ ਅਖਬਾਰ ਦੇ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਤੇ ਹੋਏ ਪਰਚੇ ਨੂੰ ਲੈ ਕੇ ਸ਼ਹਿਰ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਮਾਰਚ ਕੱਢਿਆ ਜਾ ਰਿਹਾ ਸੀ ਤੇ ਜਦੋਂ ਉਹਨਾਂ ਦੇ ਵੱਲੋਂ ਰੋਸ ਮਾਰਚ ਕੱਢਿਆ ਜਾ ਰਿਹਾ ਸੀ ਤਾਂ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਰਾਸਤੇ ਦੇ ਵਿੱਚ ਸਰਕਾਰੀ ਬੱਸਾਂ ਦੇ ਡਰਾਈਵਰਾਂ ਨੇ ਰਾਸਤੇ ਦੇ ਵਿੱਚ ਬੱਸਾਂ ਲਗਾ ਕੇ ਵੱਡਾ ਜਾਮ ਲਗਾ ਦਿੱਤਾ ਤੇ ਸਾਰਾ ਰੋਡ ਬਲੌਕ ਕਰ ਦਿੱਤਾ ਤੇ ਜਿਸ ਤੋਂ ਬਾਅਦ ਵੱਡਾ ਜਾਮ ਲੱਗ ਗਿਆ, ਗੱਡੀਆਂ ਦੀਆਂ ਗੱਡੀਆਂ ਦੀਆਂ ਲਾਈਨਾਂ ਲੱਗ ਗਈਆਂ, ਜਿਸ ਜਾਮ ਦੇ ਵਿੱਚ ਸਾਬਕਾ CM ਚੰਨੀ ਵੀ ਫਸ ਗਏ। ਉਹਨਾਂ ਦੇ ਨਾਲ ਮੌਜੂਦ ਬਾਪੂ ਬਲਕੌਰ ਸਿੰਘ ਵੀ ਸੀ ਤੇ ਸਾਬਕਾ CM ਤੇ ਬਾਪੂ ਬਲਕੌਰ ਸਿੰਘ ਇਸ ਜਾਮ ਦੇ ਵਿੱਚ ਘੰਟਾ ਫਸੇ ਰਹੇ। ਤੇ ਜਦੋਂ ਇਸ ਮਾਮਲੇ ਦੇ ਵਿੱਚ ਬੱਸਾਂ ਦੇ ਡਰਾਈਵਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਚੰਨੀ ਦੇ ਕੁਝ ਬੰਦਿਆਂ ਨੇ ਸਾਡੀ ਬੱਸ ਦੀ ਆ ਕੇ ਭੰਨ ਤੋੜ ਕੀਤੀ ਹੈ। ਉਹਨਾਂ ਨੇ ਕਿਹਾ ਕੁਝ ਨਿਹੰਗ ਸਿੰਘ ਬਾਣੀ ਦੇ ਵਿੱਚ ਸ਼ਰਾਰਤੀ ਅਨਸਰ ਆਉਂਦੇ ਨੇ ਤੇ ਕੁਝ ਮੋਨੇ ਹੁੰਦੇ ਨੇ, ਜਿਨ੍ਹਾਂ ਨੇ ਸਾਡੀ ਬੱਸ ਤੇ ਕਿਰਪਾਨਾਂ ਦੇ ਨਾਲ ਹਮਲਾ ਕੀਤਾ ਹੈ। ਤੇ ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਸਾਰਾ ਰੋਡ ਜਾਮ ਕਰ ਦਿੱਤਾ ਤੇ ਮੌਕੇ ਤੇ ਪੁਲਿਸ ਪਹੁੰਚੀ ਤੇ ਪੁਲਿਸ ਦੇ ਸਮਝਾਉਣ ਤੋਂ ਬਾਅਦ ਘੰਟੇ ਬਾਅਦ ਡਰਾਈਵਰਾਂ ਨੇ ਫਿਰ ਰੋਡ ਖੋਲ੍ਹ ਦਿੱਤਾ। ਤੇ ਜਦੋਂ ਇਸ ਮਾਮਲੇ ਦੇ ਵਿੱਚ ਸਾਬਕਾ CM ਚੰਨੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਭ ਕੁਝ ਸਰਕਾਰ ਦੀ ਸਾਜ਼ਿਸ਼ ਆ, ਉਹਨਾਂ ਦਾ ਰੋਸ ਮਾਰਚ ਨੂੰ ਫੇਲ ਕਰਨ ਦੇ ਲਈ ਤੇ ਉਹਨਾਂ ਨੂੰ ਬਦਨਾਮ ਕਰਨ ਦੀ ਸਰਕਾਰ ਹਰ ਕੋਸ਼ਿਸ਼ ਅਪਣਾ ਰਹੀ ਹੈ। ਉਹਨਾਂ ਨੇ ਕਿਹਾ ਕਿ ਮੈਂ ਤਾਂ ਇਸ ਜਾਮ ਦੇ ਵਿੱਚ ਅੱਠ ਦਸ ਕਿਲੋਮੀਟਰ ਦੂਰ ਸੀ, ਲੇਕਿਨ ਸਰਕਾਰ ਮੈਨੂੰ ਪਤਾ ਨਹੀਂ ਕਿਉਂ ਬਦਨਾਮ ਕਰ ਰਹੀ ਹੈ। ਆਖਿਰ ਕੀ ਹੈ ਪੂਰਾ ਮਾਮਲਾ, ਉਹ ਤੁਹਾਨੂੰ ਦੋਵੇਂ ਧਿਰਾਂ ਦੇ ਕੋਲੋਂ ਸੁਣਾਉਂਦੇ ਹਾਂ।
ਕੱਲ ਜੀ ਅਸੀਂ ਸ਼ਹਿਰ ਤੋਂ ਦਸ ਕਿਲੋਮੀਟਰ ਬਾਹਰ ਇੱਕ ਰੋਸ ਮਾਰਚ ਤਿਆਰ ਕਰਿਆ ਕਿ ਜੀ ਅਜੀਤ ਤੇ ਪ੍ਰੈਸ ਤੇ ਆਜ਼ਾਦੀ ਤੇ ਹਮਲਾ ਹੋਇਆ, ਅਸੀਂ ਰੋਸ ਮਾਰਚ ਕਰਨਾ। ਹਾਲਾਂਕਿ ਪਹਿਲਾਂ ਅਸੀਂ ਰੋਡ ਸ਼ੋਅ ਕਰਨਾ ਸੀ ਉਹ, ਪਰ ਅਸੀਂ ਰੋਡ ਰੋਸ ਮਾਰਚ ਕੀਤਾ। ਅਜੇ ਅਸੀਂ ਪੰਜ ਕਿਲੋਮੀਟਰ ਪਿੱਛੇ ਸੀ ਸ਼ਹਿਰ ਤੋਂ ਕਿ ਸਾਨੂੰ ਖਬਰ ਆਈ ਕਿ ਰਸਤਾ ਰੁਕ ਗਿਆ ਜੀ, ਬੱਸਾਂ ਦੀ ਹੜਤਾਲ, ਬੱਸਾਂ ਇੱਦਾਂ ਲਗਾਤੀਆਂ ਰਸਤੇ ਦੇ ਵਿੱਚ, ਕਿਸੇ ਨੇ ਬੱਸ ਤੇ ਅਟੈਕ ਕਰਤਾ। ਅਸਲ ਦੇ ਵਿੱਚ ਇਹ ਸੋਚੀ ਸਮਝੀ ਸਾਜ਼ਿਸ਼ ਸੀ। ਪਹਿਲਾਂ ਪਤਾ ਲੱਗ ਗਿਆ ਸੀ ਕਿ ਰੋਸ ਮਾਰਚ ਆ ਰਿਹਾ, ਹੋ ਸਕਦਾ ਸਵੇਰੇ ਪਲੈਨਿੰਗ ਹੋਵੇ ਜਦ ਪਰਚਾ ਦਰਜ ਕੀਤਾ, ਕਿਉਂਕਿ ਸਾਡਾ ਰੋਡ ਸ਼ੋਅ ਵੀ ਸੀ ਪਲਾਨ ਪਹਿਲਾਂ, ਉਹ ਹੋ ਸਕਦਾ ਉਹਨੂੰ ਵੀ ਰੋਕਣਾ ਹੋਵੇ। ਤੇ ਕੁਛ ਬੰਦੇ ਆਏ ਹੈ, ਜਿਸ ਤਰ੍ਹਾਂ ਮੈਨੂੰ ਪਤਾ ਲੱਗਿਆ, ਮੈਂ ਮੌਕੇ ਤੇ ਤਾਂ ਹੈ ਨਹੀਂ ਸੀ, ਉਹਨਾਂ ਨੇ ਆਉਂਦੇ ਹੀ ਬੱਸ ਪਰ ਅਟੈਕ ਕਰਿਆ, ਬੱਸ ਤੋੜਤੀ, ਬੱਸ ਸਵਾਰੀਆਂ ਭਜਾਤੀਆਂ ਉੱਥੇ ਦੇ ਆਪੇ ਭੱਜ ਜਾਂਦੀ ਵੀ ਪਤਾ ਨਹੀਂ ਕਿਆ ਅਟੈਕ ਹੋ ਗਿਆ।
ਤਲਵਾਰਾਂ ਨਾਲ ਹਮਲਾ ਹੋਇਆ। ਮੈਨੂੰ ਇਹ ਵੀ ਪਤਾ ਲੱਗਿਆ ਕੁਝ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਵੀ ਸੀਗੇ ਬੰਦੇ, ਹੋ ਸਕਦਾ ਜਾਲੀ ਬੰਦੇ ਤਿਆਰ ਕੀਤੇ ਹੋਣ। ਸੋ ਅਟੈਕ ਕਰਕੇ ਬੱਸ ਤੋੜ ਕੇ ਅਗਲੇ ਮਿੰਟੋ ਮਿੰਟੀ ਭੱਜ ਗਏ। ਅਜੇ ਤੱਕ ਮੈਨੂੰ ਕੋਈ ਵੀਡੀਓ ਉਪਲਬਧ ਨਹੀਂ ਹੋ ਰਹੀ।
ਤੁਹਾਡੇ ਤੋਂ ਇਹ ਵਹੀਕਲ ਕਿੰਨਾ ਅੱਗੇ ਪਿੱਛੋਂ ਬੱਸ ਕਿੰਨੀ?
ਸੱਤ ਵਜੇ ਪੰਜ ਕਿਲੋਮੀਟਰ ਅੱਗੇ ਸੀ। ਅਸੀਂ ਤਾਂ ਮਤਲਬ ਬਹੁਤ ਬੜੀ ਟ੍ਰੈਫਿਕ 'ਚ ਪਿੱਛੇ ਹੀ ਸਾਨੂੰ ਰੋਕ ਲਿਆ ਗਿਆ।
ਕਿੱਥੇ ਤੱਕ ਜਾਣਾ ਸੀ ਤੁਹਾਡਾ ਰੋਡ ਸ਼ੋਅ?
ਕਈ ਬੰਦਿਆਂ ਦੇ ਕਈ ਬੰਦਿਆਂ ਵੱਲੋਂ ਇਹ ਵੀ ਆਰੋਪ ਲਗਾਏ ਗਏ ਸੀਗੇ, ਕਹਿੰਦੇ ਕਿ ਉਹ ਤੁਹਾਡੀ ਰੈਲੀ ਚੋਂ ਕੋਈ ਬੰਦੇ ਨਿਕਲ ਕੇ ਇਦਾਂ ਹੁੱਲੜਬਾਜ਼ੀ ਕਰਦੇ।
ਐਸੀ ਸ਼ਹਿਰ ਵਿੱਚ ਘੁੰਮਣਾ ਸੀ। ਮੇਰੀ ਗੱਲ ਸੁਣੋ, ਕੋਈ ਆਪਣੇ ਪਾਏ ਪੈਰ ਤੇ ਕੁਹਾੜੀ ਮਾਰਦਾ, ਐਸੀ ਉਹ ਆਪਣਾ ਰੋਡ ਸ਼ੋਅ ਖਰਾਬ ਕਰਾਂਗੇ? ਇਹ ਐਡਾ ਬੜਾ ਰੋਡ ਸ਼ੋਅ ਆ ਰਿਹਾ ਸਾਡੀ, ਜਿਹਦੇ ਨਾਲ ਰੋਸ ਜਾਣਾ ਸੀ ਸਾਰੀ ਦੁਨੀਆ ਦੇ ਵਿੱਚ।
ਆਰੋਪੀ ਹਜੇ ਤੱਕ ਫੜੇ ਨਹੀਂ ਗਏ ਜਿਨ੍ਹਾਂ ਨੇ ਹਮਲਾ ਕੀਤਾ?
ਸਿੱਧੂ ਮੂਸੇਵਾਲਾ
ਇਹ ਪੁਲਿਸ ਹੀ ਤਾਂ ਕਰਾਉਂਦੀ ਹੈ, ਸਰਕਾਰ ਹੀ ਕਰਾ ਰਹੀ ਹੈ ਇਹ ਸਾਰਾ ਕੁਝ। ਸਰਕਾਰ ਵੱਲੋਂ ਹੋਇਆ, ਆਮ ਆਦਮੀ ਪਾਰਟੀ ਵੱਲੋਂ ਹੋਇਆ ਇਹ ਕੰਮ, ਤੇ ਫਿਰ ਇੱਥੇ ਫੜਨਾ ਕਿਹਨੇ ਕਿਸੇ ਨੂੰ? ਅੱਜ ਤੱਕ ਇਹਨਾਂ ਨੇ ਮੂਸੇ ਵਾਲੇ ਦੇ ਫੜ ਲਏ ਕਿਆ? ਇਹਨਾਂ ਨੇ ਅ, ਅੰਬੀਆਂ ਦੇ ਬੰਦਿਆਂ ਦਾ ਉਹ ਕਰਿਆ। ਇੱਥੇ ਕਿਆ ਕਿਆ ਕਰਾ ਰਹੀ ਹੈ ਸਰਕਾਰ?
ਅੱਗੇ ਤੁਹਾਡੇ ਹੋਰ
ਚੰਨੀ ਦੀ ਰੈਲੀ ਜਾਣ ਦੀ ਦੋਨਾਂ ਦੇ ਬੰਦੇ
ਤੇ ਉਹਨਾਂ ਨੇ
ਯਾਰ ਡਰਾਈਵਰ ਬਾਈ, ਡਰਾਈਵਰ ਨੇ ਪੁਸ਼ਟੀ ਕੀਤੀ ਆ ਜਿਹੜੀ ਰੈਲੀ ਦੇ ਰੈਲੀ ਦੇ ਬੰਦੇ ਨੇ ਰੈਲੀ 'ਚ ਉਹ ਚੋਂ ਚਾਰ ਆਏ ਆ ਸਰਦਾਰ ਤੇ ਛ- ਅੱਠ ਬੰਦੇ ਦੂਜੇ ਆਏ ਆ, ਜਿਨ੍ਹਾਂ ਨੇ ਆ ਕੇ ਗੱਡੀ ਦੇ ਸ਼ੀਸ਼ੇ ਭੰਨੇ। ਕੋਈ ਗੱਲਬਾਤ ਨਹੀਂ ਹੋਈ ਇਹਨਾਂ ਦੀ, ਕੋਈ ਕੁਝ ਨਹੀਂ ਹੋਇਆ।
ਸਾਡੇ ਨਾਲੋਂ ਜ਼ਿਆਦਾ।
ਇਹ ਚੰਨੀ ਸਾਹਿਬ ਦੀ ਰੈਲੀ, ਕਾਂਗਰਸ ਦੀ ਰੈਲੀ ਆ।
ਕਾਂਗਰਸ ਦੀ ਰੈਲੀ, ਕਾਂਗਰਸ ਦੇ ਬੰਦੇ ਆ ਮੰਨ ਲਓ।
ਕਾਂਗਰਸ।
ਤੁਸੀਂ ਦੇਖਿਆ ਇਹ ਚੀਜ਼?
ਯਾਰ ਅਸੀਂ ਰੈਲੀ ਜਾਂਦੀ
ਡਰਾਈਵਰ ਦੱਸਣ ਦੇ, ਅਸੀਂ ਰੈਲੀ ਲੰਘਦੀ ਵੇਖੀ ਆਪ ਯਾਰ।
ਡਰਾਈਵਰ ਦੱਸਣ ਡਿਆ।
ਉਹਦਾ ਕੰਨੀ ਮਢੀਰ ਚੜੀ ਜਾ ਕੇ ਵੇਖੋ ਤਾਂ ਸਹੀ ਤੁਸੀਂ।
ਡਰਾਈਵਰ ਨਾਲ ਕਰੋ ਗੱਲ, ਉਹ
ਉਹ ਡਰਾਈਵਰ ਯਾਰ, ਉਹ ਡਰਾਈਵਰ ਨਾਲ ਗੱਲ ਕਰੋ।
ਆਪਣੀ ਹੱਡ ਬੀਤੀ
ਹੈ ਜੀ ਬਰਜਾ ਗੱਡੀ ਦੇ ਮਗਰੋਂ ਸਾਨੂੰ ਤਾਂ ਕੋਈ ਪਤਾ ਨਹੀਂ। ਅਸੀਂ ਤਾਂ ਉਹ ਪਿੱਛੇ ਪੀਆਰਟੀਸੀ ਗੱਡੀ ਖਰਾਬ ਹੀ, ਉਹਦੀਆਂ ਵੀ ਸਵਾਰੀਆਂ ਵਿੱਚ ਇਹ ਲੱਦੀਆਂ ਉਹਦੇ ਗੱਡੀ ਤੇ ਐ ਪੂਰੀ ਲਾਈਨ ਲੱਗੀ ਪਈ। ਉਹ ਸਵਾਰੀਆਂ ਵਿਚਾਰੀਆਂ ਉਹ ਉਹਦੇ ਨਾਲ ਚੀਕਾਂ ਮਾਰੀਆਂ ਜਦੋਂ ਇੱਧਰੋਂ ਨਾ ਕਿਰਪਾਨਾਂ ਮਾਰੀਆਂ ਨੂੰ ਆਣ ਕੇ ਇੱਧਰਲੀ ਸਾਈਡ ਤੋਂ ਮਾਰੀਆਂ, ਸਾਡੀ ਚਾਬੀ ਵੀ ਕੱਢ ਕੇ ਲੈ ਗਏ ਆ। ਮੁੜ ਕੇ ਇੱਧਰੋਂ ਬਾਰੀ ਤਾਂ ਖੁੱਲੀ ਨਹੀਂ ਤੇ ਇੱਧਰਲੀ ਸਾਈਡ ਆਣ ਕੇ ਇਹਨੂੰ ਕਨੈਕਟਰ ਨੂੰ ਮਾਰਨ ਲੱਗ ਪਿਆ। ਤਾਂ ਤਾਂ ਕੋਈ ਸਮਝ ਚਾਰ ਅੱਠ ਜਾਣੇ ਉਹਨਾਂ ਗਾੜੀਆਂ ਸੱਦੇ ਮੋਨੇ ਜਿਹੜੇ ਮੁੰ- ਮੁੰਡੇ ਆਏ ਆ ਤੇ ਚਾਰ ਜਿਹੜੇ ਉਹ ਬਾਬੇ ਗੋਲ ਪਰਨੇ ਵਾਲੇ, ਉਹਨਾਂ ਕੋਲ ਕਿਰਪਾਨਾਂ ਚੌਂ ਕੋਲ ਜਿਹੜੇ ਬਿਰਜਾ ਗੱਡੀ ਚੋਂ ਨਿਕਲੇ।
ਕੀ ਲੱਗ ਰਿਹਾ ਕਿਸ ਕਰਕੇ ਕਿਸ ਕਰਕੇ ਹਮਲਾ ਕੀਤਾ ਗਿਆ ਹੈ?
ਮੈਨੂੰ ਤਾਂ ਰੈਲੀ ਦਾ ਕਰਕੇ ਜ਼ਿਆਦਾ ਸੰਡੇ ਆ ਸਾਰੇ ਜੀ। ਰੈਲੀ ਇਹ ਰੈਲੀਆਂ ਥੋੜਾ ਵਾ, ਇਹ ਲੋਕਾਂ ਨੂੰ ਜਨਤਾ ਖਰਾਬ ਕਰਨ ਵਾਸਤੇ ਆ ਸਿਰਫ, ਰੈਲੀਆਂ ਨਹੀਂ ਗਈਆਂ।
ਤੁਹਾਡਾ ਨਾਮ ਕੀ ਹੈ?
ਸਾਡਾ ਮੁਖਤਾਰ ਸਿੰਘ ਆ।
ਕਿੰਨੀਆਂ ਕੁ ਸਵਾਰੀਆਂ ਸੀਗੀਆਂ ਬੱਸ 'ਚ?
ਸਵਾਰੀ ਫੁੱਲ ਹੀ ਲੈਣ ਲੱਗੀ ਜੀ ਵਿੱਚ ਗੱਡੀ ਦੇ।
ਦਾ ਨੁਕਸਾਨ ਤਾਂ ਨਹੀਂ ਹੋਇਆ ਸਵਾਰੀ ਦਾ? ਨਹੀਂ।
ਸਵਾਰੀ ਆ ਵਿਚਾਰੀ ਇੱਕ ਕੁੜੀ ਨੇ ਜਿਹੜੀ ਉਹ ਮਾਸਾ ਵੀਡੀਓ ਬਣਾਈ ਆ, ਸਾਡੇ ਕੋਲ ਵੀਡੀਓ ਬਣਾਉਂਦਾ ਵੀ ਟਾਈਮ ਨਹੀਂ ਮਿਲਿਆ ਵੀ ਉਹ ਗਾੜੀ ਮਾਰਨ ਲੱਗ ਪਏ ਆ। ਤਾਂ ਹੁਣ ਗੱਡੀ ਦਾ ਵੇਖ ਨੁਕਸਾਨ।
ਬੱਸ ਆ ਕਿੱਧਰੋਂ ਰਹੀ ਸੀਗੀ ਜੀ?
ਦਿੱਲੀ ਤੋਂ ਆ ਰਿਹਾ ਜੀ।
ਦਿੱਲੀ ਤੋਂ ਆ ਰਹੇ ਸੀ।
ਹਾਂਜੀ।
ਦੇਖੋ, ਕੋਈ ਪਹਿਲੇ ਵਿਵਾਦ ਹੋਇਆ ਤੁਹਾਡਾ ਉਹਨਾਂ ਨਾਲ? ਨਹੀਂ ਜੀ, ਨਹੀਂ ਕੋਈ ਗੱਲ।
ਇੱਥੇ ਸਵਾਰੀ ਕੋਈ ਪਹਿਲੀ ਗੱਲ ਤੇ ਹੋਣੀ ਹੈ ਜਾਂ ਜਲ ਗਈਆਂ ਹੋਣੀਆਂ, ਉਹਨਾਂ ਨੂੰ ਪੁੱਛ ਲਓ ਜੀ ਵੀ ਸਾਡੀ ਕਿਤੇ ਵੀ ਗੱਲ ਹੋਈ ਹੋਵੇ ਰਾਹ 'ਚ।
ਹੁਣ ਵੱਡੇ ਵੀਰ ਇੱਕਦਮ ਹੀ ਆ ਕੇ ਰੋਕ ਰੋਕ ਲਿਆ ਉਹਨਾਂ ਨੇ ਤੁਹਾਨੂੰ?
ਇੱਥੇ ਰੋਕਿਆ ਆਣ ਕੇ ਤੇ ਪਹਿਲਾਂ ਉੱਥੇ ਉਂਗਲਾਈਏ ਕਰਦੇ ਤੇ ਮੈਂ ਵੀ ਕੀ ਆ, ਤੇ ਇੱਥੇ ਆਣ ਕੇ
ਕੋਈ ਸਾਈਡ ਸੁਈਡ ਨੂੰ ਲੈ ਕੇ
ਸਾਈਡ ਆਪਦੀ ਇੱਦਾਂ ਹੀ ਇੱਧਰਲੀ ਸਾਈਡ ਹੀ ਆਉਣੇ, ਆਪਦੀ ਸਾਈਡ ਇੱਧਰ ਮੁੜਨਾ ਹੈ।
ਹੂੰ
ਸਾਨੂੰ ਉਧਰ ਮਤਲਬ ਮਤਲਬ ਨਹੀਂ ਦੂਜੀ ਸਾਈਡ ਜਾਂਦਾ।
ਤੇ ਹੁਣ ਮੌਕੇ ਤੇ ਪੁਲਿਸ ਆਈ ਹੈ?
ਪੁਲਿਸ ਆਈ ਆ ਹੁਣ, ਉਹ ਵੇਖੋ ਕੀ ਕਰਦੇ ਆ। ਤੇ ਹੁਣ ਗੱਡੀ ਦਾ ਨੁਕਸਾਨ ਆ ਇਹ ਦੇਖੋ, ਹੁਣ ਆਪਦਾ ਵੇਖੀ ਜਾਵੇ।
ਆਪ ਦੇਖ ਲਓ, ਦੋਨੋਂ
ਦੋਨੋਂ ਸਾਈਡਾਂ ਮਾਰੀਆਂ। ਇੱਧਰੋਂ ਚਾਬੀ ਗੱਡੀ ਜਿਹੜੀ ਸਟਾਰਟ ਕਰ ਰਹੀ ਹੈ, ਦੂਜੀ ਹੈ ਸੈਂਸਰ ਵਾਲੀ ਗੱਡੀ ਨੇ ਸਟਾਰਟ ਵੀ ਨਹੀਂ ਹੋਣਾ ਜਿੰਨੇ ਚਿਰ ਚਾਬੀ ਨਾ ਮਿਲੀ ਹੁਣ।
ਤੇ ਚਾਬੀ ਨਾਲ ਹੀ ਕੱਢ ਕੇ ਲੈ ਗਏ?
ਚਾਬੀ ਜਦੋਂ ਇੱਧਰੋਂ ਮੈਂ ਉਤਰ ਕੇ ਗਿਆ ਦੇ ਲੈ, ਮੈਂ ਇੱਧਰੋਂ ਗੱਡੀ ਭੰਨ ਦੇ, ਉਦੋਂ ਚਾਬੀ ਕੱਢ ਕੇ ਲੈ ਗਿਆ।
ਕਿੰਨੇ ਜਾਣੇ ਸੀਗੇ ਟੋਟਲ?
ਚਾਰ ਗੱਡੀ ਜਿਆ ਤੇ ਅੱਠ ਜਣੇ ਉਦਾਂ ਵਾ ਮੋਨੇ।
ਅੱਠ ਜਾਣੇ, ਚਾਰ ਤੇ ਅੱਠ, ਅੱਠ।
ਦਰਜਨ ਭਰ।
ਹਾਂ, ਦਰਜਨ ਭਰ ਦੇ ਲੱਗੇ ਲੱਗਿਆ ਜੀ।
ਠੀਕ ਹੈ, ਤੇ ਮਾਰੀਆਂ ਕਿਰਪਾਨਾਂ ਹੀ ਹੈ ਕਿਸੇ
ਮਾਰੀਆਂ ਜਿਹੜੇ ਬਾਬੇ ਉਹਨਾਂ ਕਿਰਪਾਨਾਂ ਮਾਰੀਆਂ, ਦੂਜੇ ਮੁੱਕੀਆਂ ਮੱਕੀਆਂ ਮਾਰਦੇ ਰਹੇ, ਪਾਣੀ ਕੀ ਆ ਮਾਰਦੇ ਰਹੇ ਇੱਧਰ।
ਨਹੀਂ, ਕੰਡਕਟਰ ਨੂੰ ਵੀ ਤੁਸੀਂ ਕਹਿ ਰਹੇ ਹੋ ਮਾਰਿਆ?
ਆਹੋ, ਕੰਡਕਟਰ ਆ।
ਕੀ ਤੁਹਾਡੇ ਤੁਹਾਡੇ ਮਾਰਿਆ ਉਹਨਾਂ ਨੇ?
ਇੱਥੇ ਮਾਰੀਆਂ ਕਿਰਪਾਨਾਂ ਮਾਰੀਆਂ, ਮੈਂ ਬੈਠਾ ਨਹੀਂ,
ਤੁਹਾਡੇ ਤੁਹਾਡੇ ਨਹੀਂ ਸੱਟ ਵੱਜੀ?
ਤੁਹਾਡੇ ਕੋਈ ਸੱਟ ਵੱਜੀ
ਬਚਾਅ ਹੋ ਗਿਆ ਵੈਸੇ।
ਬੱਚਾ, ਮੈਂ ਬਾਰੀ ਨਹੀਂ ਖੋਲੀ ਤੇ ਇਹਦੇ ਤਾਂ ਮੇਰੇ
ਮਤਲਬ ਹਮਲਾ ਗੱਡੀ ਤੇ ਕੀਤਾ ਜਾਂ ਸਪੈਸੀਫਿਕ ਕਿਸੇ ਪਰਸਨ ਤੇ ਹਮਲਾ ਕਰਨ ਦੀ ਨੀਅਤ ਸੀ?
ਪਹਿਲੇ ਮੇਰੇ ਤੇ ਕੀਤਾ।
ਪਹਿਲਾਂ ਇਹਨਾਂ ਦੇ ਕੀਤਾ ਜੇ, ਇਹ ਤੋਂ ਫਿਰ ਇੱਧਰ ਆ ਗਿਆ ਤੇ ਉੱਧਰ ਮਾਰੇ, ਮੈਂ ਉੱਥੇ ਬੈਠਾ ਤੇ ਮੇਰੇ ਮਾਰੀਆਂ ਕਿਰਪਾਨਾਂ ਨਾਲ।
ਕੀ ਨਾਮ ਹੈ ਤੁਹਾਡਾ?
ਕਵਰਦੀਪ ਸਿੰਘ।
ਇੱਥੇ ਬੱਸ ਵਾਲੇ ਦੀ ਝੜਪ ਹੋਈ ਹੈ ਕਿਸੇ ਆਪਸ ਵਿੱਚ, ਉਹ ਹਲੇ ਵੈਰੀਫਾਈ ਕਰਦੇ ਆ ਵੀ ਕਿਹਦੇ ਨਾਲ ਝੜਪ ਝੜਪ ਹੋਈ ਆ, ਪਰ ਉਸ ਤੋਂ ਬਾਅਦ ਜਿਹੜਾ ਰੋਡ ਜਾਮ ਹੋਇਆ ਸੀ ਉਹਦੇ ਅਸੀਂ ਖੁਲਾਇਆ, ਹੁਣੇ ਖੁੱਲ੍ਹਿਆ।
ਅੱਛਾ, ਕਾਂਗਰਸ ਦੇ ਵੱਲੋਂ ਰੋਡ ਸ਼ੋਅ ਵੀ ਕੱਢਿਆ ਜਾ ਰਿਹਾ ਹੈ, ਇਹ ਵੀ ਪ੍ਰਤੀਤ ਹੋ ਰਿਹਾ ਕਿ ਸ਼ਾਇਦ ਉਸ ਨੂੰ ਰੋਕਣ ਦੀ ਜਾਂ ਉਹਨੂੰ ਫੇਲ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ, ਕੁਝ ਅਜਿਹਾ ਸਾਹਮਣੇ ਆਇਆ ਤੁਹਾਡੇ?
ਇਦਾਂ ਇਦਾਂ ਦਾ ਕੁਝ ਨਹੀਂ ਹੈਗਾ, ਇਹਦਾ ਆਪਸ ਵਿੱਚ ਕੋਈ ਲੜਾਈ ਝਗੜਾ ਹੋਇਆ, ਰੋਡ ਰੇਜ ਦਾ ਮਾਮਲਾ ਹੈਗਾ, ਉਹਦੇ ਵਿੱਚ ਕੋਈ ਆਪਸ ਵਿੱਚ ਦੋ ਪਾਰਟੀਆਂ ਲੜੀਆਂ, ਬੱਸ ਵਾਲੇ ਨਾਲ ਲੜਿਆ ਕੋਈ।
ਜਿਹੜੇ ਮੁਖਤਿਆਰ ਡਰਾਈਵਰ ਹੈਗੇ ਨੇ ਬੱਸ ਦੇ, ਉਹਨਾਂ ਦਾ ਕਹਿਣਾ ਕਿ ਰੈਲੀ ਦੇ ਵਿੱਚੋਂ ਕੁਝ ਸ਼ਰਾਰਤੀ ਅਨਸਰ ਆਏ ਸੀ, ਉਹਨਾਂ ਨੇ ਹਮਲਾ ਕੀਤਾ।
ਦੇਖੋ ਜੀ, ਇਦਾਂ ਕਿਸੇ ਤੇ ਸਟicker ਤਾਂ ਲੱਗਿਆ ਨਹੀਂ ਹੋਇਆ ਵੀ ਰੈਲੀ ਚੋਂ ਆਏ ਸੀ ਨਹੀਂ ਆਏ ਸੀ, ਉਹਦਾ ਵੈਰੀਫਾਈ ਹੋਏ ਤੋਂ ਹੀ ਪਤਾ ਲੱਗੇਗਾ ਨਾ।
ਕੁਝ ਲੋਕ ਕਹਿ ਰਹੇ ਨੇ ਕਿ ਰੈਲੀ ਦੇ ਦੌਰਾਨ ਜਿਹੜੇ ਕੋਈ ਗੁੰਡੇ ਆਏ, ਉਹਨਾਂ ਨੇ ਕਿਰਪਾਨ ਮਾਰੀ ਔਰ ਉਸ ਦੇ ਬਾਅਦ ਉਹਨਾਂ ਨੇ ਡਰਾਈਵਰ ਦੇ ਨਾਲ ਬਦਤਮੀਜ਼ੀ ਕੀਤੀ ਔਰ ਚਲੇ ਗਏ।
ਇਹ ਸਾਰੀਆਂ ਚੀਜ਼ਾਂ ਵੈਰੀਫਾਈ ਕਰਕੇ ਹੀ ਪਤਾ ਲੱਗੇਗਾ।
ਹੁਣ ਕੀ ਹੁਣ ਨਿਬੇੜਾ ਕੀ ਹੋਇਆ ਇਸ ਵੇਲੇ?
ਉਹ ਜਿਹੜਾ ਵੀ ਇਹ ਕਹਿੰਦੇ ਪਏ ਆ ਵੀ ਸਾਡੇ ਨਾਲ ਇਦਾਂ ਧੱਕਾ ਹੋਇਆ, ਇਹ ਪਤਾ ਬਿਆਨ ਲਿਖਾਉਣਗੇ ਉਹਦੀ, ਅਸੀਂ ਐਫ ਆਈ ਆਰ ਦਰਜ ਕਰਾਂਗੇ, ਉਸ ਤੋਂ ਇਨਵੈਸਟੀਗੇਟ ਕਰਾਂਗੇ, ਜਿਹੜੇ ਜਿਹੜੇ ਬੰਦੇ ਹੋਣਗੇ ਉਹਨਾਂ ਨੂੰ ਫੜ ਕੇ ਕਾਰਵਾਈ।
ਠੀਕ ਹੈ।
ਠੀਕ ਹੈ,
ਧੰਨਵਾਦ। ਚਲੋ।
ਇੱਕ ਬੱਸ ਪਰ ਅਟੈਕ ਕਰਾਇਆ, ਉਹ ਪਤਾ ਹੀ ਨਹੀਂ ਕਿੱਥੋਂ ਬੰਦੇ ਆਏ, ਪੰਜਾਂ ਮਿੰਟਾਂ 'ਚ ਆਏ, ਬੱਸ ਤੋੜ ਕੇ ਚਲੇ ਗਏ ਤੇ ਬੱਸਾਂ ਵਾਲਿਆਂ ਨੇ ਹੜਤਾਲ ਕਰਤੀ। ਇਹ ਜਿਹੜੀਆਂ ਹਰਕਤਾਂ ਸਰਕਾਰ ਕਰ ਰਹੀ ਹੈ ਔਰ ਆਮ ਆਦਮੀ ਪਾਰਟੀ ਕਰਾ ਰਹੀ ਹੈ, ਜਿਹਦੇ 'ਚ ਬੀਜੇਪੀ ਦਾ ਵੀ ਹੱਥ ਹੋ ਸਕਦਾ ਹੈ, ਇਹ ਕਿਉਂ ਕਰ ਰਹੇ ਜਲੰਧਰ ਦੇ ਨਾਲ? ਕਿਉਂ ਜਲੰਧਰ ਦਾ ਮਾਹੌਲ ਖਰਾਬ ਕਰਨ ਲੱਗੇ ਵੀ ਇਲੈਕਸ਼ਨ ਜਿੱਤਣੀ ਹਾਰਨੀ, ਪਹਿਲਾਂ ਵੀ ਇਲੈਕਸ਼ਨ ਹੁੰਦੇ ਰਹੇ ਹੈ, ਕੋਈ ਜਿੱਤੇਗਾ ਕੋਈ ਹਾਰੇਗਾ, ਲੋਕ ਆਪਣੀ ਮਰਜ਼ੀ ਨਾਲ ਵੋਟ ਪਾਉਣਗੇ, ਲੇਕਿਨ ਇਸ ਤਰੀਕੇ ਦੇ ਨਾਲ ਗੁੰਡਾਗਰਦੀ ਕਿ ਕਿਤੇ ਗੋਲੀ ਚਲਾਤੀ, ਕਿਤੇ ਬੱਸ ਤੋੜਤੀ, ਕੋਈ ਗੱਲ ਹੈ ਬੱਸ ਤੋੜ ਕੇ?